ਪੰਜਾਬ ਦੇ 8 ਜ਼ਿਲ੍ਹਿਆਂ ਦੇ ਵਿੱਚ ਹੜ੍ਹ ਜਿੱਥੇ ਤਬਾਹੀ ਮਚਾਉਂਦੇ ਹੋਏ ਨਜ਼ਰ ਆ ਰਹੇ ਨੇ, ਤੇ ਉੱਥੇ ਹੀ ਅੱਜ ਸਨਅਤੀ ਸ਼ਹਿਰ ਲੁਧਿਆਣਾ ਦੇ ਵਿੱਚ ਸਵੇਰ ਤੋਂ ਸ਼ੁਰੂ ਹੋਈ ਬਰਸਾਤ ਜਿਹੜਾ ਵਾ ਵੱਡਾ ਮੁਸ਼ਕਿਲਾਂ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈ ਰਿਹਾ। ਤਾਂ ਤਸਵੀਰਾਂ ਦਿਖਾ ਦਿੰਦੇ ਆ, ਇਸ ਬਰਸਾਤ ਦੇ ਚਲਦੇ ਜਿਹੜਾ ਵਾ ਲੁਧਿਆਣਾ ਦੇ ਵਿੱਚ ਵਹਿਣ ਵਾਲਾ ਬੁੱਢਾ ਨਾਲਾ ਜਿਹੜਾ ਵਾ ਓਵਰਫਲੋ ਹੋ ਕੇ ਸੜਕਾਂ ਤੇ ਵਹਿੰਦਾ ਹੋਇਆ ਨਜ਼ਰ ਆ ਰਿਹਾ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ, ਇੱਕ ਪਾਸੇ ਬੁੱਢਾ ਨਾਲਾ ਵਾ ਤੇ ਦੂਜੇ ਪਾਸੇ ਸੜਕ ਹੈ। ਤਾਂ ਬੁੱਢਾ ਨਾਲਾ ਜਿਹੜਾ ਓਵਰਫਲੋ ਹੋ ਕੇ ਸੜਕ ਤੇ ਵਹਿੰਦਾ ਹੋਇਆ ਨਜ਼ਰ ਆ ਰਿਹਾ ਤੇ ਇਸ ਦੇ ਨਾਲ ਹੀ ਕਈ ਇਲਾਕਿਆਂ ਦੇ ਵਿੱਚ ਬੁੱਢਾ ਨਾਲਾ ਜਿਹੜਾ ਵਾ ਓਵਰਫਲੋ ਹੋ ਚੁੱਕਾ ਵਾ, ਕਿਨਾਰੇ ਤੋੜਦਾ ਹੋਇਆ ਸੜਕਾਂ ਤੇ ਲੋਕਾਂ ਦੇ ਘਰਾਂ ਦੇ ਵਿੱਚ ਇਸ ਦੀ ਮਾਰ ਪੈਂਦੀ ਹੋਈ ਨਜ਼ਰ ਆ ਰਹੀ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਵੱਖ-ਵੱਖ ਇਲਾਕਿਆਂ ਦੀਆਂ, ਜਿੱਥੇ ਬੁੱਢੇ ਨਾਲੇ ਦੇ ਓਵਰਫਲੋ ਹੋਣ ਦੇ ਚਲਦੇ ਵੱਡਾ ਨੁਕਸਾਨ ਜਿਹੜਾ ਵਾ ਆਲੇ ਦੁਆਲੇ ਦੇ ਇਲਾਕਿਆਂ ਨੂੰ ਝੇਲਣਾ ਪੈ ਰਿਹਾ। ਜੇ ਗੱਲ ਕੀਤੀ ਜਾਵੇ ਨਿਊ ਮਾਧਾਪੁਰੀ ਇਲਾਕੇ ਦੀ, ਤਾਜਪੁਰ ਇਲਾਕੇ ਦੀ, ਕਪਿਲ ਪਾਰਕ ਦੀ, ਤੇ ਕਈ ਇਲਾਕਿਆਂ ਦੇ ਵਿੱਚ ਬੁੱਢਾ ਨਾਲਾ ਜਿਹੜਾ ਵਾ ਓਵਰਫਲੋ ਹੋ ਕੇ ਸੜਕ ਤੋਂ ਉੱਪਰ ਨੂੰ ਵਹਿੰਦਾ ਹੋਇਆ ਨਜ਼ਰ ਆ ਰਿਹਾ ਤੇ ਬੁੱਢੇ ਨਾਲੇ ਦਾ ਗੰਦਾ ਪਾਣੀ ਜਿਹੜਾ ਵਾ ਸੜਕ ਦੇ ਰਸਤੇ ਗਲੀਆਂ ਦੇ ਵਿੱਚ ਜਾਂਦਾ ਹੋਇਆ ਨਜ਼ਰ ਆ ਰਿਹਾ, ਜਿਸ ਨੂੰ ਲੈ ਕੇ ਹੁਣ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਵਾ ਇਸ ਨੂੰ ਰੋਕਣ ਦੇ ਉਪਾਅ ਵੀ ਕੀਤੇ ਜਾ ਰਹੇ ਨੇ। ਜਗ੍ਹਾ ਜਗ੍ਹਾ ਜਿੱਥੇ ਕਿਨਾਰੇ ਨੂੰ ਪਾਰ ਕਰਕੇ ਬੁੱਢਾ ਨਾਲਾ ਜਿਹੜਾ ਵਾ ਸੜਕਾਂ ਤੇ ਪਾਣੀ ਬੁੱਢੇ ਨਾਲੇ ਦਾ ਵਹਿੰਦਾ ਹੋਇਆ ਨਜ਼ਰ ਆ ਰਿਹਾ, ਉੱਥੇ ਬੋਰੀਆਂ ਲਾ ਕੇ ਬੰਨ੍ਹ ਬੰਨਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਤਾਂ 8 ਜ਼ਿਲ੍ਹਿਆਂ ਦੇ ਵਿੱਚ ਜਿੱਥੇ ਹੜ੍ਹ ਵੱਡਾ ਨੁਕਸਾਨ ਪਹੁੰਚਾ ਰਹੇ ਨੇ, ਉੱਥੇ ਲੁਧਿਆਣਾ ਦੇ ਵਿੱਚ ਅੱਜ ਸਵੇਰ ਤੋਂ 4 ਵਜੇ ਤੋਂ ਸ਼ੁਰੂ ਹੋਈ ਬਰਸਾਤ ਜਿਹੜੀ ਹੈ ਲਗਾਤਾਰ ਜਾਰੀ ਹੈ, ਜਿਸ ਦੇ ਚਲਦੇ ਬੁੱਢਾ ਨਾਲਾ ਜਿਹੜਾ ਵਾ ਲੁਧਿਆਣਾ ਦੇ ਵਿੱਚ ਵੱਡਾ ਨੁਕਸਾਨ ਕਰਦਾ ਹੋਇਆ ਨਜ਼ਰ ਆ ਰਿਹਾ ਤੇ ਤਬਾਹੀ ਮਚਾਉਂਦਾ ਹੋਇਆ ਨਜ਼ਰ ਆ ਰਿਹਾ। ਅਗਰ ਬਰਸਾਤ ਇਸ ਤਰ੍ਹਾਂ ਹੀ ਚੱਲਦੀ ਰਹੀ ਤਾਂ ਬੁੱਢਾ ਨਾਲਾ ਜਿਹੜਾ ਵਾ ਵੱਡੀ ਤਬਾਹੀ ਆਉਣ ਵਾਲੇ ਸਮੇਂ ਦੇ ਵਿੱਚ ਲੁਧਿਆਣਾ ਦੇ ਵਿੱਚ ਮਚਾਉਂਦਾ ਹੋਇਆ ਨਜ਼ਰ ਆਏਗਾ। ਕਈ ਇਲਾਕਿਆਂ ਦੇ ਵਿੱਚ ਬੁੱਢਾ ਨਾਲਾ ਕਿਨਾਰੇ ਤੋੜ ਕੇ ਜਿਹੜਾ ਵਾ ਪਾਣੀ ਉਸਦਾ ਵੱਖ-ਵੱਖ ਇਲਾਕਿਆਂ ਦੇ ਵਿੱਚ, ਮੁਹੱਲਿਆਂ ਦੇ ਵਿੱਚ ਜਾ ਚੁੱਕਿਆ ਵਾ, ਜਿਸ ਨੂੰ ਹੁਣ ਜਿਹੜਾ ਵਾ ਬੋਰੀਆਂ ਬੰਨ੍ਹ ਕੇ, ਬੰਨ੍ਹ ਬੰਨ੍ਹ ਕੇ ਜਿਹੜਾ ਵਾ ਰੋਕਣ ਦੀ ਕੋਸ਼ਿਸ਼ ਨਗਰ ਨਿਗਮ ਲੁਧਿਆਣਾ ਕਰਦਾ ਹੋਇਆ ਨਜ਼ਰ ਆ ਰਿਹਾ। ਤੇ ਖੁਦ ਇਸ ਸਾਰੇ ਕੰਮ ਦੀ ਕਮਾਨ ਜਿਹੜੀ ਆ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ ਦੇ ਵੱਲੋਂ ਸੰਭਾਲੀ ਗਈ ਆ। ਖੁਦ ਮੌਕੇ ਤੇ ਪਹੁੰਚ ਕੇ ਜਿਹੜਾ ਵਾ ਬੋਰੀਆਂ ਬਣਵਾਈਆਂ ਜਾ ਰਹੀਆਂ ਤਾਂ ਕਿ ਬੁੱਢੇ ਨਾਲੇ ਦਾ ਗੰਦਾ ਪਾਣੀ ਜਿਹੜਾ ਵਾ ਆਪਣਾ ਕਿਨਾਰੇ ਤੋੜ ਕੇ ਮੁਹੱਲਿਆਂ ਦੇ ਵਿੱਚ ਨਾ ਵੜ ਸਕੇ। ਪਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਬੁੱਢੇ ਨਾਲੇ ਦਾ ਜਿਹੜਾ ਵਾ ਖੌਫਨਾਕ ਰੂਪ ਜਿਹੜਾ ਵਾ ਤਸਵੀਰਾਂ ਦੇ ਵਿੱਚ ਦਿਖਾਈ ਦੇ ਰਿਹਾ ਕਿ ਕਿਸ ਤਰ੍ਹਾਂ ਕਿਨਾਰਿਆਂ ਦੇ ਬਿਲਕੁਲ ਬਰਾਬਰ, ਸੜਕ ਦੇ ਬਿਲਕੁਲ ਬਰਾਬਰ ਬੁੱਢਾ ਨਾਲਾ ਜਿਹੜਾ ਵਾ ਚੱਲਦਾ ਹੋਇਆ ਨਜ਼ਰ ਆ ਰਿਹਾ। ਜਿਹੜੀ ਬਰਸਾਤ ਅੱਜ ਸਵੇਰੇ 4 ਵਜੇ ਤੋਂ ਸ਼ੁਰੂ ਹੋਈ ਹੈ, ਅਗਰ ਜਿਹੜੀ ਹੈ ਲਗਾਤਾਰ ਹੋਰ ਕੁਝ ਘੰਟੇ ਚੱਲਦੀ ਰਹੀ ਤਾਂ ਬੁੱਢਾ ਨਾਲਾ ਵੱਡਾ ਨੁਕਸਾਨ ਜਿਹੜਾ ਵਾ ਲੁਧਿਆਣਾ ਦੇ ਵਿੱਚ ਪਹੁੰਚਾਉਂਦਾ ਹੋਇਆ ਨਜ਼ਰ ਆ ਰਿਹਾ। ਤੇ ਲੋਕ 1988 ਦਾ ਉਹ ਮੰਜ਼ਰ ਯਾਦ ਕਰਦੇ ਨੇ ਜਦੋਂ ਬੁੱਢੇ ਨਾਲੇ ਨੇ ਵੱਡੀ ਤਬਾਹੀ ਲੁਧਿਆਣਾ ਦੇ ਵਿੱਚ ਪਹੁੰਚਾਈ ਸੀ ਤੇ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਜਿਹੜਾ ਵਾ ਲੋਕਾਂ ਦੇ ਘਰਾਂ ਤੱਕ ਬੁੱਢੇ ਨਾਲੇ ਦੇ ਗੰਦੇ ਪਾਣੀ ਦੀ ਮਾਰ ਪਈ ਸੀ, ਜਿਸ ਤੋਂ ਬਾਅਦ ਵੱਡਾ ਨੁਕਸਾਨ 1988 ਦੇ ਵਿੱਚ ਦੇਖਣ ਨੂੰ ਮਿਲਿਆ ਸੀਗਾ। ਤਾਂ ਲੋਕ 1988 ਦਾ ਮੰਜ਼ਰ ਯਾਦ ਕਰਦੇ ਹੋਏ ਅੱਜ ਪ੍ਰਸ਼ਾਸਨ ਨੂੰ ਅਪੀਲ ਕਰ ਰਹੇ ਨੇ ਕਿ ਜਲਦ ਤੋਂ ਜਲਦ ਜਿਹੜੇ ਇਲਾਕਿਆਂ ਦੇ ਵਿੱਚ ਬੁੱਢੇ ਨਾਲੇ ਦੇ ਕਿਨਾਰੇ ਟੁੱਟੇ ਨੇ, ਜਲਦ ਤੋਂ ਜਲਦ ਉਹ ਬੰਨੇ ਜਾਣ ਤੇ ਬੁੱਢੇ ਨਾਲੇ ਦੇ ਵਿੱਚ ਸਫਾਈ ਜ਼ਰੂਰ ਦਰੁਸਤ ਕੀਤੀ ਜਾਵੇ ਤਾਂ ਕਿ ਬੁੱਢੇ ਨਾਲੇ ਦਾ ਪਾਣੀ ਅੱਗੇ ਜਾਂਦਾ ਰਹੇ, ਵੱਖ-ਵੱਖ ਮਹੱਲਿਆਂ ਦੇ ਵਿੱਚ ਕਿਨਾਰੇ ਤੋੜ ਕੇ ਮਹੱਲਿਆਂ ਦੇ ਵਿੱਚ ਨਾ ਜਾਇਆ ਜਾਵੇ। ਤਾਂ ਜਿੱਥੇ ਹੜ੍ਹ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੱਡਾ ਨੁਕਸਾਨ ਕਰ ਰਹੇ ਨੇ ਤੇ ਬੁੱਢਾ ਨਾਲਾ ਜਿਹੜਾ ਵਾ ਸਵੇਰ ਤੋਂ ਬਰਸਾਤ ਦੇ ਚਲਦੇ ਬੁੱਢਾ ਨਾਲਾ ਓਵਰਫਲੋ ਹੋ ਕੇ ਲੁਧਿਆਣਾ ਦੇ ਵਿੱਚ ਵੱਖ-ਵੱਖ ਇਲਾਕਿਆਂ ਦੇ ਵਿੱਚ, ਵੱਖ-ਵੱਖ ਮਹੱਲਿਆਂ ਦੇ ਵਿੱਚ ਵੱਡਾ ਨੁਕਸਾਨ ਪਹੁੰਚਾਉਂਦਾ ਹੋਇਆ ਨਜ਼ਰ ਆ ਰਿਹਾ। ਕੈਮਰਾ ਪਰਸਨ ਰਕੇਸ਼ ਦੇ ਨਾਲ ਵਿਵੇਕ ਟਹਿਲ, Punjab Tak, ਲੁਧਿਆਣਾ।